Preview, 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 preview.
ਇਹ ਆਪਾਂ ਕਰ ਰਹੇ ਹਾਂ, ਚੁਰਾਨਵੇਂ ਨੰਬਰ ਮੁਕੱਦਮਾ ਹੈ ਸਿਟੀ ਟੂ ਦਾ, ਜਿਹੜਾ ਸੀਆਈਏ ਵੱਲੋਂ ਦਿੱਤਾ ਗਿਆ। ਇਹ ਦਸ ਤਰੀਕ ਦਾ ਪਰਚਾ ਹੈਗਾ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਕੀਤੇ ਆ, ਇਮਰਾਨ ਖਾਨ ਤੇ ਮੁਹੰਮਦ ਅਨੀਸ। ਇਹ ਸੀਆਈਏ ਟੀਮ ਵੱਲੋਂ ਬੜਾ ਵਧੀਆ ਕੰਮ ਕੀਤਾ ਗਿਆ ਡੀਐਸਪੀ ਡੀ ਦੀ ਨਿਗਰਾਨੀ ਹੇਠ। ਇਹਦੇ ਵਿੱਚ ਦੋ ਅਕਿਊਜ਼ਡ ਫੜੇ ਆ, ਜਿਨ੍ਹਾਂ ਕੋਲੇ ਕਮਰਸ਼ੀਅਲ ਕੁਆਂਟੀਟੀ ਦੇ ਹਿਸਾਬ ਨਾਲ ਵੀਹ ਹਜ਼ਾਰ ਗੋਲੀਆਂ ਫੜੀਆਂ ਤੇ ਹੁਣ ਇਹਨਾਂ ਦੀ ਅੱਗੇ ਪੁੱਛਗਿੱਛ ਜਾਰੀ ਹੈ। ਇਹ ਜਿਹੜਾ ਸੀਗਾ ਕਲੀਆ ਸ਼ਰੀਫ ਸਹਾਰਨਪੁਰ ਤੋਂ ਲੈ ਕੇ ਆਂਦੇ ਆ, ਇੱਥੇ ਫਿਰ ਦਸ ਦਸ ਕਰਕੇ, ਵੀਹ ਵੀਹ ਕਰਕੇ ਗੋਲੀਆਂ, ਸੌ ਸੌ ਕਰਕੇ ਅੱਗੇ ਵੰਡਦੇ ਆ ਤੇ ਇਹ ਇੱਕ ਬੜੀ ਅੱਛੀ ਰਿਕਵਰੀ ਹੈ। ਦੂਜਾ ਪਰਚਾ ਹੈਗਾ ਸਤਾਨਵੇਂ ਨੰਬਰ ਐਫ ਆਈ ਆਰ ਹੈ, ਗਿਆਰਾਂ ਅੱਠ ਤਰੀਕ, ਗਿਆਰਾਂ ਤਰੀਕ ਦਾ। ਇਹ ਵੀ ਐਨ ਡੀ ਪੀ ਐਸ ਦਾ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇੱਕ ਕੁਇੰਟਲ ਤੇ ਪੰਜਾਹ ਕਿਲੋ ਪੋਪੀ ਹਸਕ, ਜਿਹਨੂੰ ਆਪਾਂ ਚੂਰਾ ਪੋਸਤ ਕਹਿੰਦੇ ਆ। ਇਹਦੇ ਚ ਅਕਿਊਜ਼ਡ ਗੁਰਜ ਜਤਿੰਦਰ ਹੈ, ਨਾਭੇ ਦਾ, ਨਾਲ ਇਹਦਾ ਟਰੱਕ ਰਿਕਵਰ ਕੀਤਾ। ਤੇ ਇਹ ਇੱਕ ਦੋ ਜਿਹੜੇ ਐਨਡੀਪੀਐਸ ਦੇ ਪਰਚੇ ਅਸੀਂ ਦਿੱਤੇ ਸੀਗੇ। ਇਹਦੇ ਬਾਰੇ ਕੋਈ ਤੁਹਾਡਾ ਸਵਾਲ ਹੈ ਤੇ?
ਇਹ ਸਰ ਕਿੱਥੋਂ ਲਿਆ ਰਹੇ ਸੀਗੇ?
ਇਹ ਐਮਪੀ ਤੋਂ ਲੈ ਕੇ ਆਂਦਾ। ਚੂਰਾ ਪੋਸਤ ਦੀ ਗੱਲ ਕਰ ਰਹੇ?
ਹਾਂਜੀ ਹਾਂਜੀ।
ਹਾਂ, ਐਮਪੀ ਤੋਂ।
ਕਿੰਨੀ ਕੁਆਂਟੀਟੀ ਦੀ ਸਰ?
ਇਹ ਇੱਕ ਕੁਇੰਟਲ ਤੇ ਪੰਜਾਹ ਕਿਲੋ।
ਸਰ, ਜਿਹੜੇ ਇਮਰਾਨ ਫੜਿਆ ਗੋਲੀਆਂ ਵਾਲਾ, ਇਹਦੇ ਤੇ ਪਹਿਲਾਂ ਵੀ ਪਰਚੇ ਆ ਜੀ?
ਇਹਦੇ ਤੇ ਆਲਰੇਡੀ ਪਹਿਲੇ ਪਰਚੇ ਹੈਗੇ ਆ, ਇੱਕ ਪਰਚਾ ਪਹਿਲੇ ਹੈਗਾ।
ਪਹਿਲਾਂ ਵੀ ਕਾਫੀ ਗੋਲੀਆਂ ਵੀ ਫੜੀਆਂ ਸੀ।
ਤੇ ਸਰ, ਜਿਹੜੀ ਲੜਕੀ ਹੈ ਨਾਲ?
ਨਹੀਂ, ਉਹ ਦੂਜਾ ਐਫ ਆਈ ਆਰ ਹੈ ਉਹ। ਹਾਂਜੀ, ਉਹ ਅਮਰਗੜ੍ਹ ਦਾ ਵੱਖਰਾ। ਇਹ ਆਪਾਂ ਜੇ ਜਿਹੜੇ ਸੀਆਈਏ ਵੱਲੋਂ ਹੋਇਆ ਇਹ ਹੈ।
ਜਿਹੜਾ ਤੁਸੀਂ ਗੱਲ ਕਰ ਰਹੇ ਹੋ ਆਪਣਾ, ਉਹ ਹੈਗਾ ਸੀਗਾ ਅਠਾਸੀ ਨੰਬਰ ਮੁਕੱਦਮਾ ਸੀਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਇੱਕ ਬੜੇ ਦੇਰ ਤੋਂ ਇੱਕ ਬੰਦਾ ਮਿਸਿੰਗ ਸੀਗਾ। ਉਹਦੇ 'ਚ ਅਸੀਂ ਪਰਚਾ ਦਿੱਤਾ ਸੀ ਇੱਕ ਸੌ ਸਤਾਈ ਬਟਾ ਛੇ ਬੀ ਐਨ ਐਸ, ਜਿਹੜਾ ਪਹਿਲੇ ਹੁੰਦਾ ਸੀ ਤਿੰਨ ਸੌ ਛਿਆਲੀ ਦਾ ਮਿਸਿੰਗ ਪਰਸਨ ਦਾ ਪਰਚਾ ਦਿੱਤਾ ਸੀਗਾ। ਉਹਦੇ 'ਚ ਐਸ ਐਚ ਓ ਤੇ ਡੀ ਐਸ ਪੀ ਨੇ ਬੜਾ ਵਧੀਆ ਕੰਮ ਕੀਤਾ। ਟੈਕਨੀਕਲ ਇਨਪੁਟ ਦੇ ਹਿਸਾਬ ਨਾਲ ਉਹਦੇ 'ਚ ਅਸੀਂ ਚਾਰ ਅਕਿਊਜ਼ਡ ਅਰੈਸਟ ਕੀਤੇ ਹੈ। ਇਹ ਜਿਹੜਾ ਮਰਨ ਵਾਲਾ, ਹੁਣ ਅਸੀਂ ਇਹਨੂੰ ਵਾਧਾ ਜੁਰਮ ਵੀ ਕਰਤਾ, ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਜੁਰਮ ਕੀਤਾ। ਤੇ ਇਹਦੇ ਵਿੱਚ ਜਿਹੜਾ ਮਰਨ ਵਾਲਾ ਬੰਦਾ ਸੀਗਾ, ਜਸਵਿੰਦਰ ਸਿੰਘ ਸੀਗਾ, ਤੇ ਉਹਦੇ ਭਰਾ ਦੇ ਬਿਆਨਾਂ ਤੇ ਅਸੀਂ ਫਿਰ ਵਾਧਾ ਜੁਰਮ ਕੀਤਾ ਇਹਦੇ 'ਚ। ਉਹਦੇ 'ਚ ਚਾਰ ਅਕਿਊਜ਼ਡ ਅਰੈਸਟ ਕੀਤੇ ਆ: ਅਮਨਦੀਪ ਕੌਰ, ਰਣਜੀਤ ਰੂਪਾ, ਮਨਜੀਤ ਸਿੰਘ ਤੇ ਰਵੀ। ਇਹਦੇ ਆਪ ਇਹਨਾਂ ਦੇ ਰਿਲੇਸ਼ਨ ਸੀਗੇ ਆਪਸ 'ਚ, ਤੇ ਜਦੋਂ ਜਸਵਿੰਦਰ ਘਰੇ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਇਹਨਾਂ ਨੇ ਪਲਾਨ ਕਰਕੇ ਇਹਨੂੰ ਮਰਡਰ ਕਰਤਾ ਤੇ ਇਹਦੀ ਜਿਹੜੀ ਡੈੱਡ ਬੋਡੀ ਹੈ, ਸਰਹੰਦ ਨਹਿਰ ਸੁੱਟਤੀ ਹੈ। ਬੋਡੀ ਹਜੇ ਰਿਕਵਰ ਕਰਾਣੀ ਹੈ। ਉਵੇਂ ਬੜੇ ਅੱਛੇ ਤਰੀਕੇ ਨਾਲ ਕੇਸ ਟਰੇਸ ਕੀਤਾ ਗਿਆ।
ਇਹਨੂੰ ਚੱਕ ਕੇ ਲੈ ਕੇ ਜੀ ਘਰ ਤੋਂ?
ਹਾਂ, ਉੱਥੋਂ ਮਾਰ ਕੇ ਇਹਨੂੰ ਚੱਕ ਕੇ ਪਹਿਲੇ ਲੈ ਗਏ, ਫਿਰ ਉੱਥੇ ਆ ਕੇ ਮਾਰ ਕੇ ਫਿਰ ਸੁੱਟਤਾ ਨਹਿਰ 'ਚ।
ਮਤਲਬ ਮਾਰਿਆ ਘਰ ਹੈ ਜੀ ਉਹਦੇ?
ਘਰੇ ਹੀ ਮਾਰਿਆ।
ਵਜ੍ਹਾ ਜੀ ਇਹਦਾ ਕੀ ਹੈ?
ਵਜ੍ਹਾ ਇਹਨਾਂ ਦੇ ਆਪਸ 'ਚ ਰਿਲੇਸ਼ਨ ਸੀਗੇ ਅਮਨਦੀਪ ਕੌਰ ਨਾਲ।
ਅੱਛਾ ਜੀ।
ਤੇ ਘਰੇ ਪਤਾ ਲੱਗ ਗਿਆ ਇੱਕਦਮ, ਉਹਦਾ ਜਿਹੜਾ ਸੀਗਾ ਮਨਜੀਤ ਜਿਹੜਾ ਸੀਗਾ ਦਿਓਰ, ਉਹ ਮੌਕੇ ਤੇ ਆ ਗਿਆ ਤੇ ਉਸ ਤਰ੍ਹਾਂ ਇਹਨਾਂ ਫਿਰ ਮਾਰਤਾ।
ਹਾਂਜੀ।
ਪਹਿਲੇ ਇਹਨਾਂ ਨੇ ਮਿਸਿੰਗ ਦਾ ਪਰਚਾ ਦਰਜ ਹੋਇਆ ਸੀਗਾ ਤੇ ਇਹ ਪਰਚਾ ਜਿਹੜਾ ਸੀਗਾ ਤੀਹ ਤਰੀਕ ਦਾ ਦਰਜ ਸੀਗਾ।